ਆਈਲੈਟਸ ਸੈਂਟਰਾਂ ਨੂੰ ਲੱਗਣ ਲੱਗੇ ਤਾਲੇ, ਕਿਰਾਇਆ ਕੱਢਣਾ ਹੋਇਆ ਮੁਸ਼ਕਲ, ਕੋਈ ਹੋਰ ਵੇਖਦੇ ਆ ਕੰਮ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਇੱਕ ਸਮਾਂ ਸੀ ਜਦੋਂ ਮਾਪਿਆਂ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਕੈਨੇਡਾ ਦੀ ਧਰਤੀ ਤੇ ਸਟੱਡੀ ਕਰਨ ਲਈ ਜਾਣ ਦਾ ਸੁਪਨਾ ਜਿਹੜਾ ਉਹ ਬਹੁਤ ਵੱਡਾ ਹੋਇਆ ਕਰਦਾ ਸੀ। ਬੱਚੇ ਟੈਂਥ ਪਾਸ ਕਰਦੇ, ਪਲੱਸ ਟੂ ਕਰਦੇ ਤਾਂ ਕਿਸੇ ਨਾ ਕਿਸੇ ਆਈਲੈਟਸ ਸੈਂਟਰ ਦੇ ਵਿੱਚ ਮਾਤਾ-ਪਿਤਾ ਖੁਦ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਔਰ ਲੱਖਾਂ ਰੁਪਈਆ ਆਈਲੈਟਸ ਦੇ ਵਿੱਚ ਬੈਂਡ ਲੈਣ ਵਾਸਤੇ ਉਹ ਆਪਣੇ ਬੱਚਿਆਂ ਤੇ ਖਰਚ ਕਰਦੇ। ਔਰ ਬਹੁਤ ਸਾਰੇ ਬੱਚੇ ਜਿਹੜੇ ਕੈਨੇਡਾ ਦੇ ਵਿੱਚ ਗਏ ਨੇ, ਸੈੱਟ ਵੀ ਹੋਏ ਨੇ। ਔਰ ਅੱਜ ਦੀ ਜੇ ਪ੍ਰੈਜ਼ੈਂਟ ਸਥਿਤੀ ਨੂੰ ਆਪਾਂ ਵੇਖੀਏ ਤੇ ਆਈਲੈਟਸ ਸੈਂਟਰਾਂ ਦੇ ਉੱਪਰ ਜਿਸ ਤਰ੍ਹਾਂ ਦੀਆਂ ਪਹਿਲਾਂ ਰੌਣਕਾਂ ਸੀ, ਉਹ ਰੌਣਕਾਂ ਨਜ਼ਰ ਨਹੀਂ ਆ ਰਹੀਆਂ। ਉਹ ਰੌਣਕਾਂ ਇਸ ਕਰਕੇ ਨਜ਼ਰ ਨਹੀਂ ਆ ਰਿਹਾ ਕਿਉਂਕਿ ਪੇਰੈਂਟਸ ਦੇ ਵਿੱਚ ਹੁਣ ਕੈਨੇਡਾ ਦੀ ਧਰਤੀ ਤੇ ਜਾਣ ਦਾ ਜਿਹੜਾ ਬੱਚਿਆਂ ਦੇ ਪ੍ਰਤੀ ਮਤਲਬ ਕਿਉਰਿਓਸਿਟੀ ਸੀ, ਉਹਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆਈ ਹੈ। ਕਾਫੀ ਜ਼ਿਆਦਾ ਗਿਰਾਵਟ ਆਉਣ ਦਾ ਮੁੱਖ ਕਾਰਨ ਹੈ ਕਿ ਕੈਨੇਡਾ ਦੀ ਧਰਤੀ ਤੇ ਕੈਨੇਡਾ ਸਰਕਾਰ ਦੇ ਵੱਲੋਂ ਬਣਾਏ ਹੋਏ ਸਖਤ ਕਾਨੂੰਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਜਿਹੜੇ ਬੱਚੇ ਪਹਿਲਾਂ ਚਲੇ ਗਏ ਚਲੇ ਗਏ ਉਹਨਾਂ ਨੂੰ ਵੀ ਉੱਥੇ ਪ੍ਰੋਬਲਮ ਆ ਰਹੀਆਂ ਨੇ। ਲੇਕਿਨ ਇੱਥੋਂ ਵਾਲੇ ਬੱਚਿਆਂ ਦੇ ਦਿਲਾਂ ਦੇ ਵਿੱਚ, ਪੇਰੈਂਟਸ ਦੇ ਦਿਲਾਂ ਦੇ ਵਿੱਚ ਡਰ ਬੈਠ ਗਿਆ ਹੈ ਕਿ ਬੱਚੇ ਦੇ ਉੱਪਰ ਜੇ ਆਪਾਂ ਵੀਹ ਤੋਂ ਪੱਚੀ ਲੱਖ ਰੁਪਈਆ ਲਗਾ ਕੇ ਉਸ ਨੂੰ ਆਈਲੈਟਸ ਕਰਵਾਉਣ ਤੋਂ ਲੈ ਕੇ ਵੀਜ਼ਾ ਲੱਗਣ ਤੱਕ, ਉੱਥੇ ਭੇਜਣ ਤੱਕ, ਜੇ ਬੱਚਾ ਉੱਥੇ ਜਾ ਕੇ ਵੀ ਸੈੱਟ ਨਾ ਹੋਇਆ ਤਾਂ ਫਿਰ ਸਾਰੀ ਜ਼ਿੰਦਗੀ ਦੀ ਜਿਹੜੀ ਕਮਾਈ ਹੈ ਉਹ ਖੂਹ 'ਚ ਪੈ ਜਾਏਗੀ। ਜੇ ਕੈਨੇਡਾ ਵਿੱਚ ਰਹਿ ਰਹੇ ਬੱਚਿਆਂ ਦੀ ਆਪਾਂ ਗੱਲ ਕਰ ਲਈਏ ਤਾਂ ਉਹ ਵੀ ਉੱਥੇ ਇੱਕ ਬਹੁਤ ਵੱਡਾ ਸਟਰਗਲ ਜਿਹੜਾ ਹੈ ਉਹਦੇ ਵਿੱਚ ਲੱਗੇ ਹੋਏ ਨੇ। ਕਈ ਫੋਟੋ ਜਿਹੜੀਆਂ ਤੁਸੀਂ ਅਕਸਰ ਵਾਇਰਲ ਹੁੰਦੀਆਂ ਵੇਖਦੇ ਹੋ, ਕਈ ਬੱਚੇ ਆਪਣੇ ਮਕਾਨ ਦਾ ਕਿਰਾਇਆ ਤੱਕ ਨਹੀਂ ਕੱਢ ਰਹੇ। ਇੰਨਾ ਹੈਵੀ, ਇੰਨਾ ਮੁਸ਼ਕਲ ਕੰਮ ਹੈ। ਔਰ ਤੁਸੀਂ ਦੇਖੋ ਕਿ ਜਿਨ੍ਹਾਂ ਬੱਚਿਆਂ ਨੇ ਇੱਥੇ ਕੁਝ ਨਹੀਂ ਕੀਤਾ ਹੁੰਦਾ, ਉਹ ਉੱਥੇ ਜਾ ਕੇ ਕਿਸ ਤਰ੍ਹਾਂ ਕੰਮ ਕਰਨਗੇ? ਔਰ ਸਵੇਰੇ ਜਲਦੀ ਉੱਠਣਾ, ਰਾਤ ਨੂੰ ਹਨੇਰੇ ਆਉਣਾ, ਫਿਰ ਸਵੇਰੇ ਜਾਣਾ, ਰੋਟੀ ਵੀ ਖਾਣੀ, ਕੱਪੜੇ ਵੀ ਧੋਣੇ। ਤੁਸੀਂ ਦੇਖੋ ਕਿ ਜਿਨ੍ਹਾਂ ਬੱਚਿਆਂ ਨੂੰ ਇੱਥੇ ਸਭ ਕੁਝ ਕੀਤਾ ਕਰਾਇਆ ਮਿਲਦਾ ਸੀ, ਹੁਣ ਜਦੋਂ ਆਪਣੇ ਹੱਥੀਂ ਜਾ ਕੇ ਉੱਥੇ ਕਰਨਾ ਪੈ ਰਿਹਾ ਤੇ ਉਹਨਾਂ ਲਈ ਕਿੰਨਾ ਮੁਸ਼ਕਲ ਹੈ। ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਵਾਪਸ ਆਏ ਨੇ, ਵਾਪਸ ਆਏ ਨੇ ਔਰ ਕਹਿੰਦੇ ਨੇ ਕਿ ਉੱਥੇ ਦੇ ਜਿਹੜੀਆਂ ਡਿਊਟੀਆਂ ਬੜੀਆਂ ਸਖਤ ਹੈ। ਔਰ ਡਿਊਟੀ ਸਖਤ ਹੋਣ ਦੇ ਨਾਲ ਨਾਲ ਬੱਚਿਆਂ ਨੂੰ ਇੰਨਾ ਸਟਰਗਲ ਕਰਨਾ ਪੈ ਰਿਹਾ ਕਿ ਇੱਕ ਕਿਰਾਏ ਤੇ ਮਕਾਨ ਲੱਭਣ ਦੀ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਲੋਕ ਪਹਿਲੀ ਗੱਲ ਹੈ ਕਿਰਾਏ ਤੇ ਉਹਨਾਂ ਨੂੰ ਬੇਸਮੈਂਟ ਦਿੰਦੇ ਹੀ ਨਹੀਂ ਹੈ। ਜੇ ਦੇਤਾ ਜੇ ਦੇਤਾ ਤਾਂ ਉਸ ਦਾ ਕਿਰਾਇਆ, ਸ਼ਰਤਾਂ ਉਹ ਬਹੁਤ ਜ਼ਿਆਦਾ ਹੁੰਦੀਆਂ ਨੇ। ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿੰਨੇ ਵੀ ਆਈਲੈਟਸ ਸੈਂਟਰ ਸੀ, ਜਿੱਥੇ ਕਦੇ ਰੌਣਕਾਂ ਹੋਇਆ ਕਰਦੀਆਂ ਸੀ, ਬਹਾਰ ਹੋਇਆ ਕਰਦੀ ਸੀ, ਬੱਚੇ ਦਸ ਜਾਂਦੇ ਸੀ, ਪੰਦਰਾਂ ਆਉਂਦੇ ਸੀ, ਔਰ ਆਈਲੈਟਸ ਸੈਂਟਰ ਜਿਹੜੇ ਸੀ ਉਹ ਵੀ ਦੇਖੋ ਹਰ ਇੱਕ ਇਨਸਾਨ ਰੋਜ਼ੀ ਰੋਟੀ ਵਾਸਤੇ ਲੱਗਾ ਹੁੰਦਾ ਹੈ। ਆਈਲੈਟਸ ਸੈਂਟਰ ਜਿਨ੍ਹਾਂ ਵੀਰਾਂ ਨੇ ਖੋਲ੍ਹੇ ਸੀਗੇ, ਉਹਨਾਂ ਨੇ ਸਟਾਫ ਨੂੰ ਵੀ ਸੈਲਰੀ ਦੇਣੀ ਹੈ, ਜਿਹੜੀਆਂ ਉੱਥੇ ਮਤਲਬ ਕਹਿ ਸਕਦੇ ਆ ਕਿ ਕਿਸੇ ਵੀ ਤਰ੍ਹਾਂ ਕੋਈ ਪਾਰਟ ਟਾਈਮ ਲਿਆਉਂਦਾ, ਜਦੋਂ ਵੀ ਕੋਈ ਕੋਈ ਲੈਕਚਰ ਦਿੰਦਾ ਆ ਕੇ ਤਾਂ ਉਹਦੀ ਬਕਾਇਦਾ ਤੌਰ ਤੇ ਫੀਸ ਜਿਹੜੀ ਹੈ ਉਹ ਨਿਰਧਾਰਿਤ ਕੀਤੀ ਜਾਂਦੀ ਸੀ। ਇਸ ਕਰਕੇ ਉਹ ਆਪਣੀ ਬਿਲਡਿੰਗ ਦਾ ਵੀ ਕਿਰਾਇਆ ਕੱਢਦੇ ਸੀ, ਸਟਾਫ ਦੀ ਸੈਲਰੀ ਵੀ ਕੱਢਦੇ ਸੀ, ਆਪਣੀ ਸੈਲਰੀ ਵੀ ਕੱਢਦੇ ਸੀ। ਲੇਕਿਨ ਹੁਣ ਇਹ ਜਿਹੜਾ ਕੰਮ ਹੈ ਉਹ ਕਾਫੀ ਜ਼ਿਆਦਾ ਘਟ ਗਿਆ ਹੈ। ਮੈਂ ਇਹ ਨਹੀਂ ਕਹਿੰਦਾ ਕਿ ਪੂਰੀ ਤਰ੍ਹਾਂ ਠੱਪ ਹੋ ਗਿਆ ਹੈ, ਲੇਕਿਨ ਬਹੁਤ ਜ਼ਿਆਦਾ ਘਟ ਗਿਆ ਹੈ। ਬਹੁਤ ਸਾਰੇ ਆਈਲੈਟਸ ਸੈਂਟਰ ਨੇ ਜਿੱਥੇ ਕਿ ਲੌਕ ਲੱਗ ਚੁੱਕੇ ਨੇ ਔਰ ਕੋਈ ਹੋਰ ਕੰਮ, ਕੋਈ ਮਤਲਬ ਉਹਨਾਂ ਨੇ ਉਸੇ ਬਿਲਡਿੰਗ ਨੂੰ ਮਤਲਬ ਕਿਸੇ ਹੋਰ ਕੰਮ ਵਾਸਤੇ ਕਹਿ ਸਕਦੇ ਆ, ਕੋਈ ਬਾਹਰ ਜਾਣਾ ਆ, ਕੰਮ ਕੰਮ ਵਰਕ ਪਰਮਿਟ ਹੈ ਜਾਂ ਟਿਕਟ ਦਾ ਹੈ, ਮਤਲਬ ਉਸ ਨਾਲ ਰਿਲੇਟਡ ਜਿਹੜਾ ਹੈ ਉਹਨਾਂ ਨੇ ਕੰਮ ਜਿਹੜਾ ਸ਼ੁਰੂ ਕਰ ਲਿੱਤਾ ਹੈ। ਲੇਕਿਨ ਪ੍ਰੈਜ਼ੈਂਟ ਹਾਲਾਤ ਇਹ ਨੇ ਕਿ ਨਾ ਤਾਂ ਪੇਰੈਂਟਸ ਦੇ ਵਿੱਚ ਕਿਉਰਿਓਸਿਟੀ ਹੈ ਬੱਚੇ ਬਾਹਰ ਭੇਜਣ ਦੀ ਤੇ ਨਾ ਹੀ ਬੱਚਿਆਂ ਦੇ ਵਿੱਚ ਕਿਉਰਿਓਸਿਟੀ ਹੈ ਬਾਹਰ ਜਾਣ ਦੀ। ਜਦੋਂ ਉੱਧਰ ਗਏ ਬੱਚੇ ਇੱਧਰ ਆ ਕੇ ਦੱਸਦੇ ਹੈ ਜਾਂ ਫੋਨ ਤੇ ਗੱਲਾਂ ਬਾਤਾਂ ਹੁੰਦੀਆਂ, ਤਾਂ ਉਸ ਵੇਲੇ ਇਹੀ ਗੱਲ ਹੁੰਦੀ ਹੈ ਕਿ ਇੱਧਰਲੀ ਜ਼ਿੰਦਗੀ ਤੇ ਪੰਜਾਬ ਦੀ ਜ਼ਿੰਦਗੀ 'ਚ ਜ਼ਮੀਨ ਆਸਮਾਨ ਦਾ ਫਰਕ ਹੈ, ਕਿਉਂਕਿ ਇੱਥੇ ਸਾਰਾ ਕੁਝ ਬੱਚਿਆਂ ਨੂੰ ਕੀਤਾ ਕਰਾਇਆ ਮਿਲਦਾ ਸੀ, ਲੇਕਿਨ ਹੁਣ ਉੱਥੇ ਜਾ ਕੇ ਆਪ ਕਰਨਾ ਪੈਂਦਾ ਹੈ। ਬਹੁਤ ਸਾਰੇ ਬੱਚੇ ਤਾਂ ਦ੍ਰਿੜ ਇਰਾਦੇ ਦੇ ਨਾਲ ਲੱਗੇ ਹੋਏ ਨੇ, ਮੁਬਾਰਕਬਾਦ ਦੇ ਪਾਤਰ ਨੇ, ਔਰ ਬਹੁਤ ਸਾਰੇ ਅਜਿਹੇ ਬੱਚੇ ਨੇ ਜਿਹੜੇ ਕਿ ਪਿੱਛੇ ਵਾਪਸ ਆਉਣ ਦੀ ਤਾਂਘ ਦੇ ਵਿੱਚ ਲੱਗੇ ਹੋਏ ਨੇ। ਪਰ ਤੁਸੀਂ ਜ਼ਰਾ ਸੋਚੋ ਦੋਸਤੋ, ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਕਰਜ਼ਾ ਚੱਕ ਕੇ, ਜ਼ਮੀਨਾਂ ਗਹਿਣੇ ਰੱਖ ਰੱਖ ਕੇ, ਪਤਾ ਨਹੀਂ ਕਿੱਥੋਂ ਇੰਟਰਸਟ ਤੇ ਪੈਸੇ ਲੈ ਕੇ ਬੱਚਿਆਂ ਤੇ ਲਗਾ ਦਿੱਤੇ, ਜਦੋਂ ਹੁਣ ਉਹ ਬੱਚੇ ਇੱਥੇ ਆਉਣਗੇ ਤਾਂ ਤੁਸੀਂ ਦੱਸੋ ਕਿ ਉਹਨਾਂ ਦੇ ਸਿਰ ਚੜ੍ਹਿਆ ਹੋਇਆ ਕਰਜ਼ਾ ਜਿਹੜਾ ਉਹ ਕਿਵੇਂ ਉਤਰੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।